ਬਣਿਆ ਸੀਗਾ।
ਅੱਛਾ ਹਾਂ, ਸੋਹਣਾ।
ਸਾਰੇ ਪਰਿਵਾਰ ਵਾਲਾ ਵੀ ਪਾ ਲਿਆ ਜਾਂਦੇ ਹੀ ਸਭ ਬਦਲ ਗਈ।
ਇਹਨਾਂ ਦਾ ਪਾਇਆ ਦਿਖਾਈ।
ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ, ਜਾਂਦੇ ਹੀ ਭੁੱਲ ਗਈ ਹਲਾ।
ਮੈਨੂੰ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ।
ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦਿਆਂ ਹੀ।
ਬਦਲ ਗਈ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ।
ਕੱਲ ਜਾਂਦੇ ਆ ਬਦਲ ਗਈ ਮੰਨੀ ਇਹਦਾ।
ਤੇ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਹਾਂ ਹਾਂ, ਮੈਂ ਫੋਟੋਆਂ ਕਰਵਾਉਂਗੀ ਗੁਰਪਾਲ ਤੋਂ।
ਓ ਗੁਰਪਾਲ, ਗੁਰਪਾਲ।
ਪਿਸਕੀ ਪੈਂਦੀ।
ਨਹੀਂ ਨਹੀਂ,
ਤੂੰ ਨਹੀਂ ਰੋਂਦੀ, ਅਸੀਂ ਕਰਾਉਣਾ।
ਅਸੀਂ ਕਾਹਤੋਂ?
ਆ ਗਈ ਮਾਸੀ।
ਆਪਣਾ ਵਿਆਹ ਵੱਡਾ ਭਾਈ ਮੇਰਾ।
ਮੁੰਡਾ ਵਿਆਹ ਤਾਂ ਬੜੇ ਦੇ ਮਾਮਾ, ਪਹਿਲਾਂ ਕਹ ਮੁੰਡਾ ਵਿਆਹ ਹੋਵੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੋਹਣੀ ਸੋਹਣੀ।
ਕੋਈ ਨਹੀਂ, ਕੋਈ ਨਹੀਂ। ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ ਹਾਂ, ਸੋਹਣਾ।
ਸਾਰੇ ਪਰਿਵਾਰ ਵਾਲਾ ਵੀ ਪਾ ਲਿਆ ਜਾਂਦੇ ਹੀ ਸਭ ਬਦਲ ਗਈ।
ਇਹਨਾਂ ਦਾ ਪਾਇਆ ਦਿਖਾਈ।
ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ, ਜਾਂਦੇ ਹੀ ਭੁੱਲ ਗਈ ਹਲਾ।
ਮੈਨੂੰ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਕਿਉਂ ਹੱਸੀ ਜਾਂਦੀ? ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦਿਆਂ ਹੀ।
ਬਦਲ ਗਈ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ।
ਕੱਲ ਜਾਂਦੇ ਆ ਬਦਲ ਗਈ ਮੰਨੀ ਇਹਦਾ।
ਸਾਹਮਣੇ ਨਹੀਂ ਰਹਿ ਗਏ ਤਾਂ ਨਹੀਂ ਗਲੇਡੂ ਨਿਕਲਦੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਸਾਹਮਣੇ ਹੁੰਦੇ ਮੈਂ ਅਗਲੇ ਮੈਂ
ਰਾਤੀ ਮਾਸੜ ਨੂੰ ਲੱਭਦੀ ਫਿਰ ਮਾਸੜ।
ਤੇ ਅਸੀਂ ਸੁੱਤੇ ਸੀ, ਤੂੰ ਕੈਮਰਾ ਚਲਾ ਕੇ ਪਈ ਸੀ। ਹਰਮਨ ਵਿਖਾ।
ਚਲਾ ਚਲਾ ਕੇ
ਕਿਵੇਂ ਆ? ਸਤਿ ਸ਼੍ਰੀ ਅਕਾਲ। ਕਿਵੇਂ ਆ? ਸੋਹਣੀ ਲੱਗਦੀ ਆ।
ਬੋਲੀ ਬਦਲ ਗਈ।
ਬਹੁਤ ਸੋਹਣੀ ਲੱਗਦੀ ਹੈ।
ਹੈਂ?
ਬੋਲੀ ਬਦਲ ਗਈ ਤੇਰੀ ਤਾਂ।
ਬੋਲੀ ਬਦਲ ਗਈ ਇੱਕ ਦਿਨ।
ਫੋਟੋ ਕਰਕੇ ਭੇਜੀ, ਸਟੋਰੀਆਂ ਸਿੱਟਾਂ ਹੀ ਅਸੀਂ।
ਆਹੋ।
ਓ ਗੁਰਪਾਲ, ਗੁਰਪਾਲ।
ਇਹ ਗੁਰਪਾਲ ਕਿੱਥੇ? ਸਾਨੂੰ ਉਹ ਵੀ ਦਿਖਾ।
ਗੁਰਪਾਲ ਨਹਾਉਂਦੇ ਪਏ ਆ ਜੇ।
ਉਹ ਨੋਂਦੇ ਵਿਆ ਓ ਗੁਰਪਾਲ ਆ ਜਾ, ਆ ਜਾ ਬੱਬੇ, ਤੂੰ ਗੱਲ ਕਰ ਲੈ, ਕਰ ਲੈ।
ਮਾਸੀ ਵੇਖ।
ਆ ਜਾ ਬੱਬੋ।
ਹੈ ਸਾਰੇ ਐ ਕਿਤੇ ਲਿਸ਼ਕੀ ਪਿਸ਼ਕੀ ਪੈਂਦੀ।
ਨਹੀਂ ਨਹੀਂ।
ਤੂੰ ਨਹੀਂ ਰੋਂਦੀ, ਅਸੀਂ ਕਰਾਉਣਾ।
ਮਾਸੀ ਕਾ
ਆ ਗਈ ਮਾਸੀ ਤੇਰੀ।
ਮੰਮੀ ਕਿੱਥੇ ਚੱਲੇ?
ਸਾਰਿਆਂ ਨੂੰ ਦੇ ਦੇ ਛੱਲੇ।
ਮੇਰੇ ਭਾਈ ਮੋਟੇ ਨੂੰ ਵਧਾਈਆਂ, ਭਾਈ ਗੱਗੂ ਨੂੰ ਵਧਾਈਆਂ। ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਦੇ ਬਾਬਾ ਨਾਨਕਾ ਇਹੋ ਜਿਹੀਆਂ। ਮੇਰੇ ਗੁਰਬਿੰਦਰ ਸਿੰਘ ਦੇ ਪਰਿਵਾਰ ਨੂੰ ਵਧਾਈਆਂ, ਬਾਈ ਗੱਗੂ ਨੂੰ ਵਧਾਈਆਂ, ਮੇਰੇ ਹੱਥਾਂ ਨੂੰ ਵਧਾਈਆਂ, ਉਹ ਮੋਗੇ ਨੂੰ ਵਧਾਈਆਂ। ਆਪਣਾ ਵਿਆਹ ਵੱਡਾ ਭਾਈ ਮੇਰਾ, ਉਹ ਹੰਬੜਾ ਦੇ ਪਿਓ ਦੀ ਵੇਲ, ਕਰਮਾ ਵਾਲੇ ਪਿਓ ਦੀ ਵੇਲ, ਸੰਧੂ ਸਾਹਿਬ ਦੇ ਵੇਲ। ਵਧਾਈਆਂ, ਵਧਾਈਆਂ ਮੇਰੀ ਬੀਬੀ ਨੂੰ, ਰੰਗ ਭਾਗ। ਪਤਾ ਮੈਨੂੰ, ਪਤਾ ਮੈਨੂੰ ਇਸ ਸਾਲ ਨੂੰ।
ਮੰਮੀ ਡੈਡੀ ਨੂੰ ਤਾਂ ਮਿਲਿਆ।
ਕੋਈ ਵੀ ਭਾਂਡਾ ਆਵੇ ਜਾਵੇ ਨੰਬਰ, ਹਾਂ, ਆ ਕੇ ਵਧਾਈ ਲੈ ਗਏ। ਨੰਬਰ 9946 55 363।
ਸੇਵ ਕਰ ਲਓ।
ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਆ, ਸਿਡਨੀ ਸ਼ਹਿਰ 'ਚ ਰਹਿੰਦੇ ਆ, ਆਸਟ੍ਰੇਲੀਆ, ਵੈਨਕੂਵਰ, ਟੋਰਾਂਟੋ, ਸਰੀ ਰਹਿੰਦੇ ਆ, ਤੇ ਪੰਜਾਬੀ ਸੱਭਿਆਚਾਰ ਸੁਣਾਉਣ ਲੱਗੇ, ਸੁਣ ਕੇ ਗੱਲ। ਉਹ ਰੋਟੀ ਜਿੰਨੇ ਕਦੀ ਨਹੀਂ ਖਾਧੀ ਚਾਰ ਤੇ ਗੰਢੇ ਨਾਲ,
ਉਹ ਰੋਟੀ ਜਿਹਨੇ ਕਦੀ ਖਾਧੀ ਚਾਰ ਗੰਢੇ ਨਾਲ,
ਉਹ ਪਤਲੜੀ ਤੋਂ ਢੂਈ ਨਾ ਰਗੜੀ ਮਾਰ ਦੇ ਮੰਜਾ,
ਹਾਈ ਪਤਲੜੀ ਤੋਂ ਟੂਈਆਂ ਰਗੜੀ ਮਾਰਨ ਦੇ ਮੰਜੇ ਨਾਲ, ਜੋ ਜ਼ੁਲਮ ਨੂੰ ਸਹਿ ਕੇ ਕਿਧਰੇ ਬਾਕੀ ਨਹੀਂ ਹੁੰਦਾ।
ਉਹ ਜੋ ਜ਼ੁਲਮ ਨੂੰ ਸੱਚ ਬਾਕੀ ਨਹੀਂ ਹੁੰਦਾ,
ਉਹ ਬੇਸ਼ੱਕ ਰਵੇ ਪੰਜਾਬ 'ਚ।
ਪੰਜਾਬੀ ਨਹੀਂ ਹੁੰਦਾ, ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਅੱਜ ਕੱਲ ਦੇ ਝੂਠੇ ਮੈਂ ਯਾਰ ਵੇਖੇ, ਅੱਜ ਕੱਲ ਦੇ ਝੂਠੇ ਮੈਂ ਯਾਰ ਵੇਖੇ, ਪੱਗਾਂ ਨਵੀਆਂ ਵੇਖ ਵਟਾ ਲੈਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਬਹਿ ਕੇ ਝੂਠੀਆਂ ਕਸਮਾਂ ਖਾ ਲੈਂਦੇ। ਸਾਈਂ ਲੋਕਾਂ ਜੇ ਹੁੰਦਾ ਰਹੇ, ਲੋਕੀ ਰੱਬ ਨੂੰ ਵੇਚ ਕੇ ਖਾ ਲੈਂਦੇ। ਬੇਸ਼ੱਕ ਰਵੇ ਪੰਜਾਬ 'ਚ।
ਉਹ ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ, ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਕਹਿੰਦਾ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਾੜੀ ਤੋਂ,
ਉਹ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਾੜੀ ਤੋਂ।
ਭਾਈ ਜਾਨਵਰ ਨਹੀਂ ਸਿੱਖਿਆ ਨੀ ਯਾਰਾਂ ਦੀ ਯਾਰੀ ਤੋਂ।
Thank you, thank you, thank. ਮੇਰਾ ਗੁੱਗੂ ਸਿੰਘ ਸੰਧੂ ਸਾਹਿਬ ਭਾਗਾਂ ਵਾਲੇ, thank you.
Thank you, thank you.
ਖੁਸ਼ ਹੋ ਕੇ ਆਉਂਦੇ ਸਾਨੂੰ ਮੁੰਡਾ ਦੇਵੇ, ਇੱਥੇ ਭੰਗੜੇ ਪਾਈਏ।
ਮੁੰਡਾ ਵਿਆਹ ਤਾਂ ਬੜੇ ਦੇ ਮਾਮਾ, ਪਹਿਲਾਂ ਕਹ ਮੁੰਡਾ ਵਿਆਹ ਹੋਵੇ।
ਵੱਡੇ ਬਾਈ ਨੇ
ਬਾਈ ਗੁੱਗੂ ਦਾ ਵਿਆਹ ਹੋਵੇ, ਕਰੇ ਮਹਾਰਾਜ ਖੁਸ਼ੀ ਦੇਵੇ
Thank you,
ਮਿਹਰਬਾਨੀ, ਧੰਨਵਾਦ ਜੀ, ਮਹਾਰਾਜ ਭਲਾ ਹੋਵੇ।
ਮਹਾਰਾਜ। Thank you, thank you, God bless.
thank you, thank you, God bless you, thank you.
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।